ਨਾਮ ਹਰਨੂਰ ਸਿੰਘ ਹੈ ਔਰ ਮੈਂ Air Force ਦੀ ਮੈਰਿਟ ਲਿਸਟ ਜੋ ਹੁੰਦੀ ਹੈ ਉਹਦੇ ਵਿੱਚ ਸ਼ਾਰਟਲਿਸਟ ਹੋਈ ਆ এডਿਕੇਸ਼ਨ ਬ੍ਰਾਂਚ ਤੇ ਵਿੱਚ ਮੇਰੀ ਹੁਣ 1 ਸਾਲ ਲਈ Indian Air Force ਜਿਹੜੀ Air Force Academy ਦੁੰਦੀਗਲ ਤੇਲੰਗਾਨਾ ਦੇ ਵਿੱਚ ਹੈਗੀ ਹੈ ਉੱਥੇ ਮੇਰੇ ਸਾਲ ਦੀ ਟ੍ਰੇਨਿੰਗ ਹੋਏਗੀ ਔਰ ਸਾਲ ਬਾਅਦ ਮੇਰੇ ਕੰਦਿਆਂ ਤੇ ਫਲਾਈਂਗ ਆਫੀਸਰ ਦੀ ਸਟ੍ਰਿਪਸ ਲੱਗਣਗੀਆਂ ਕਿਵੇਂ ਦਾ ਕਿਵੇਂ ਦਾ ਸਫਰ ਜਿਆ ਨਹੀਂ ਇੱਥੇ ਤੱਕ ਪਹੁੰਚ ਮਾ ਜੀ ਮੇਰਾ ਸਫਰ ਕਹਿ ਹੀ ਸਕਦੇ ਆ ਕਿ ਕਾਫੀ ਸਮਾਂ ਲੱਗ ਗਿਆ ਇਸ ਟਰੇਮ ਨੂੰ ਪਾਣ ਲਈ ਕਿਉਂਕਿ ਮੈਂ 19 ইয়ারਸ ਦੀ ਸੀਗੀ ਜਦੋਂ ਮੈਂ ਫਰਸਟ ਟਾਈਮ ਰਿਕਮੈਂਡ ਹੋਈ ਸੀਗੀ ਔਰ ਮੈਂ ਫਰਸਟ ਟਾਈਮ ਮੈਰਿਟ ਆਊਟ ਹੋਈ ਸੀਗੀ ਸੋ ਇਹ 5 ਸਾਲਾਂ ਦਾ ਸਫਰ ਇਹ ਮੈਂ ਇਹਦੇ ਵਿੱਚ ਆਪਣੀ ਅੰਡਰਗ੍ਰੈਜੂਏਸ਼ਨ ਮਾਸਟਰਸ ਕੰਪਲੀਟ ਕੀਤੀ ਹੈ ਫਿਲਹਾਲ ਮੈਂ ਜੌਬ ਕਰ ਰਹੀ ਹਾਂ ਬਿਗ 4 ਦੇ ਵਿੱਚ ਸੋ ਜੌਬ ਦੇ ਨਾਲ-ਨਾਲ ਪੜ੍ਹਾਈ ਪੜ੍ਹਾਈ ਦੇ ਨਾਲ-ਨਾਲ ਆਪਣੇ ਸੁਪਨੇ ਨੂੰ ਫੋਲੋ ਕਰਨ ਦਾ ਸਟਰਗਲ ਇਹ ਮੇਰਾ ਲਾਈਫ ਰਹੀ ਹੈ 올 ਟੂਗੇਦਰ ਇਹਦੇ ਵਿੱਚ ਸਮ ਅਪ ਕਰੂੰਗੀ ਜਦੋਂ ਤੁਹਾਨੂੰ ਪਤਾ ਲੱਗੋ ਤੁਸੀਂ ਪੇਰ ਕਰ ਚੁੱਕੇ ਹੋ ਜਦੋਂ ਸਿਲੈਕਟ ਹੋ ਕਿਵੇਂ ਦਾ ਘਰ ਦਾ ਮਾਹੌਲ ਜਿਵੇਂ ਦਾ ਹੈ ਉਹ ਤੁਹਾਡੀ ਜਿਹੜੇ ਫੀਲਿੰਗਸ ਇਦਾਂ ਦੀ ਹੈ ਇਹ ਮੈਰਿਟ ਪਰਸੋ ਆਈ ਹੈ ਔਰ ਜਦੋਂ ਇਹ ਮੈਰਿਟ ਆਈ ਮੇਰੀ ਕਜ਼ਨ ਨੇ ਚੈੱਕ ਕੀਤੀ ਸੀਗੀ ਔਰ ਜਿਵੇਂ ਪਤਾ ਚੱਲਿਆ ਕਿ ਆਫਟਰ 5 ਅਟੈਂਪਟਸ ਮੈ ਸਵਰੀ ਮੈਰਿਟ ਦੇ ਵਿੱਚ ਇਨ ਹੋ ਗਈਆਂ ਮੇਰੇ ਲਈ ਬਹੁਤ ਹੀ ਜ਼ਿਆਦਾ ਵੱਡੀ ਮੂਮੈਂਟ ਸੀਗੀ ਔਰ ਮੈਂ ਬਿਲਕੁਲ ਬਿਲੀਵ ਨਹੀਂ ਕਰ ਪਾ ਰਹੀ ਸੀਗੀ ਕਿ ਇਹ ਸਹੀ ਵਿੱਚ ਹੋ ਗਿਆ ਹੈ ਮੈਂ ਵਰਕ ਫਰਮ ਹੋਮ ਕਰ ਰਹੀ ਹਾਂ ਫਿਲਹਾਲ ਫਿਰ ਮੈਂ ਜਦੋਂ نیچے ਆ ਕੇ ਆਪਣੀ ਫੈਮਿਲੀ ਨੂੰ ਦੱਸਿਆ ਮੇਰੇ ਪਾਪਾ ਮਮਾ ਦਾਦੀ ਆਮਾ ਇਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਸੀਗਾ ਬਹੁਤ ਹੀ ਵੱਡੀ ਵੱਡੀ ਮੂਮੈਂਟ ਸੀਗੀ ਫॉर ਅ ਸੈਕਿੰਡ ਕਿ ਆਪਾਂ ਇੱਕਦਮ ਲੌਸਟ ਹੋ ਗਏ ਸੀਗੇ ਉਸ ਖੁਸ਼ੀ ਨੂੰ ਸੈਲੀਬ੍ਰੇਟ ਕਰਨ ਲਈ ਉਸ ਤੋਂ ਬਾਅਦ ਆਪਾਂ ਬਾਬਾ ਜੀ ਦੇ ਘਰੇ ਜਾ ਕੇ ਗੁਰਦੁਆਰੇ ਸਾਹਿਬ ਜਾ ਕੇ ਆਪਾਂ ਪੂਰੀ ਫੈਮਿਲੀ ਨੇ ਸ਼ੁਕਰਾਨਾ ਕੀਤਾ ਸੋ ਬਹੁਤ ਹੀ ਅੱਛੀ ਮੂਮੈਂਟ ਸੀਗੀ ਹਜੇ ਤੱਕ ਮਤਲਬ ਕਿ ਆਪਾਂ ਸੈਲੀਬ੍ਰੇਟ ਕਰ ਰਹੇ ਹਾਂ ਤੁਹਾਡੀ ਪ੍ਰੈਜ਼ੈਂਸ ਇਸ ਨੂੰ ਬਹੁਤ ਵੱਡੀ ਬਣਾ ਰਹੀ ਹੈ ਇਸ ਮੂਮੈਂਟ ਨੂੰ 올 ਟੁਗੇਦਰ ਕਿੰਨੇ ਕਿੰਨੇ ਕਾਲ ਜਿਹੜੇ ਜਿਹੜੇ ਹੋਣ ਆ ਚੁੱਕੇ ਨੇ ਮੈਨੂੰ ਮੇਰੀ ਫੈਮਿਲੀ ਰਿਲੇਟਿਵਸ ਫਰੈਂਡਸ ਮੇਰੇ ਟੀਚਰਸ ਮੇਰੇ ਬਹੁਤ ਸਾਰੇ ਦੋਸਤ ਮੇਰਾ ਬਿਕੋਜ਼ ਮੈਂ ਬਹੁਤ ਅਲੱਗ-ਅਲੱਗ ਜਗਾਵਾ ਤੇ ਰਹੀ ਹਾਂ ਪੜ੍ਹੀ ਹਾਂ ਜੌਬ ਕੀਤੀ ਹੈ ਸੋ ਮੇਰੇ ਬਹੁਤ ਵਾਈਡ ਫਰੈਂਡ ਸਰਕਲ ਹੈਗਾ ਸੋ ਮੈਨੂੰ ਸਾਰਿਆਂ ਦੀ ਕਾਲਸ ਔਰ ਵਿਸ਼ੇਸ ਮੈਸੇਜਸ ਆ ਰਹੇ ਨੇ ਮੈਨੂੰ ਕੁਝ ਦਿਨ ਪਹਿਲੇ ਆਪਣੇ ਪੰਜਾਬ ਦੇ ਕੈਬਨਿਟ ਮਿਨਿਸਟਰ ਹੈਗੇ ਨੇ ਉਹਨਾਂ ਦਾ ਵੀ ਮੈਨੂੰ ਕਾਲ ਆਇਆ ਕਠਾਰੂ ਚੱਕ ਦੇ ਜਿਹੜੇ ਕੈਬਨਿਟ ਮਿਨਿਸਟਰ ਨੇ ਉਹਨਾਂ ਦਾ ਕਾਲ ਆਇਆ ਉਹਨਾਂ ਨੇ ਬਹੁਤ ਹੀ ਪਿਆਰ ਨਾਲ ਬਹੁਤ ਹੀ ਨਿੱਗੀਆਂ ਮੈਨੂੰ ਵਧਾਈਆਂ ਦਿੱਤੀਆਂ ਨੇ ਔਰ ਉਹਨਾਂ ਨੇ ਇਹ ਵੀ ਕਿਹਾ ਕਿ ਜੋ ਮਤਲਬ ਕਿ ਨੇੜੇ ਨੀਅਰ ਫਿਊਚਰ ਦੇ ਵਿੱਚ ਜ਼ਰੂਰ ਆਣਗੇ ਔਰ ਮਿਲ ਕੇ ਜਾਣਗੇ ਉਹਨਾਂ ਨੇ ਬਹੁਤ ਸ਼ਾਬਾਸ਼ੀ ਦਿੱਤੀ ਹੈ ਮੈਨੂੰ ਇਸ ਚੀਜ਼ ਦੇ ਲਈ ਲੋਕਾਂ ਦਾ ਬਚਨ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ ਆਪਣਾ ਹਾਲ ਭੁਲੇ ਨੈਸ਼ਨ ਦੇ ਵਿੱਚ ਦਾ ਮੈਂ ਇਹੋ ਹੀ ਕਹੂੰਗੀ ਕਿ ਤੁਸੀਂ ਆਪਣੀ ਜਵਾਨੀ ਨਾ ਰੋਲੋ ਇੱਕ ਮਕਸਦ ਢੂੰਡੋ ਆਪਣੀ ਜ਼ਿੰਦਗੀ ਦਾ ਇੱਕ ਮਕਸਦ ਲੱਭੋ ਆਪਣੀ ਜ਼ਿੰਦਗੀ ਦਾ ਔਰ ਫਿਰ ਉਹਨੂੰ ਫੋਲੋ ਕਰਨ ਦੇ ਪਿੱਛੇ ਲੱਗ ਜਾਓ ਕਿਸੇ ਚੀਜ਼ ਦੀ ਪਰਵਾਹ ਨਾ ਕਰੋ ਜਦੋਂ ਤੁਹਾਡੇ ਕੋਲ ਸੁਪਨਾ ਹੋਏਗਾ ਮੈਨੂੰ ਨਹੀਂ ਲੱਗਦਾ ਕਿ ਤੁਹਾਡੇ ਕੋਲ ਟਾਈਮ ਹੋਏਗਾ ਕਿ ਤੁਸੀਂ ਨਸ਼ਿਆਂ ਬਾਰੇ ਸੋਚ ਵੀ ਪਾਓ ਮੈਂ ਦੱਸਦਾ ਕਿ ਆਮ ਵਰਕਿੰਗ ਐਜ਼ ਅ ਅਫੀਸ਼ੀਅਲ ਟਿਕ ਪ੍ਰਿੰਸੀਪਲ ਐਟ ਗਵਰਨਮੈਂਟ ਸੈਕੰਡਰੀ ਸਕੂਲ ਕਤਲਾਉ ਸੋ ਰਹੀ ਗੱਲ ਬੇਟੀ ਦੇ ਮਕਾਮ ਹਾਸਲ ਕਰਨ ਦੀ ਕਿਹੜਾ ਪਿਓ ਆ ਵੀ ਜਿਹੜਾ ਖੁਸ਼ ਨਾ ਹੋਊਗਾ ਕਿ ਉਹਦੀ ਧੀ ਨੇ ਜਿਹੜਾ ਵਾ ਅਸਮਾਨਾਂ ਦੇ ਵਿੱਚ ਉਡਣਾ ਸੋ ਇਸ ਤੋਂ ਵੱਧ ਖੁਸ਼ੀ ਕੀ ਹੋ ਸਕਦੀ ਆ ਅੱਗੇ ਮੇਰਾ ਬੇਟਾ ਉੱਡਦਾ ਹੁਣ ਅੱਗੇ ਬੇਟੀ ਵੀ ਉੱਡੂਗੀ ਹੈ ਤੁਸੀਂ ਦੱਸੋ ਹੋਰ ਮੈਂ ਦੱਸੋ ਆਪਣੀ ਖੁਸ਼ੀ ਕਿਵੇਂ ਜ਼ਾਹਿਰ ਕਰਕੇ ਦੱਸਾਂ ਤੁਹਾਨੂੰ ਪਲੀਜ਼ ਕਿਵੇਂ ਦਾ ਸਫਰ ਰਿਹਾ ਸਰ ਸਫਰ ਦੇਖੋ ਜੀ ਮੇਰਾ ਇੱਕ ਜ਼ਿੰਦਗੀ ਦਾ ਸ਼ੌਕ ਹੁੰਦਾ ਰਿਹਾ ਹੁਣ ਵੀ ਮੈਂ ਜਦੋਂ ਬੱਚਿਆਂ ਦੀ ਕਾਉਂਸਲਿੰਗ ਵਾਸਤੇ ਜਾਣਾ i am the best counselor for your kind of information i have taken my training uh, from uh, maxipa maxipa chandigarh even uh, from mhrd bangalore mere se government ne bahut paisa kharcha meri government ne bahut paisa kharcha aur main apne mere hathan diyan padhaiyan kudiyan jidiyan oh zindagi de vich kade vi jidiyan ne eh main daave na keh sakna galat nahi ho sakdi oh meriyan thiyan jidiyan ne oh bade sahi raste de utte jidiyan ne oh jandiyan ne aur kamyabde main daave na inni gal kar sakta ਰਹੀ ਗੱਲ ਬੇਟੀ ਆਪਣੀ ਦੀ بیٹے ਦੀ ਮੈਂ ਅਜ ਤੱਕ ਇਹਨਾਂ ਨਾਲ ਜੰਨੀਆਂ ਬੈਸਟ ਮੂਵੀਜ਼ ਆਉਂਦੀਆਂ ਉਹ ਮੈਂ ਜ਼ਰੂਰ ਇੰਜੋਏ ਕਰਦਾ ਥੀਏਟਰ ਦੇ ਵਿੱਚ ਘਰੇ ਨਹੀਂ ਮੈਂ ਕਰਦਾ ਮੈਂ ਥੀਏਟਰ ਦੇ ਵਿੱਚ ਜਾ ਕੇ ਦੇਖਣਾ ਹੁਣ ਜਦੋਂ ਆਪਾਂ ਉੜਦਾ ਪੰਜਾਬ ਮੂਵੀ ਆਈ ਅਸੀਂ ਇੱਕ ਸਾਈਡ ਤੇ ਮੇਰਾ ਮੁੰਡਾ ਬੈਠਾ ਇੱਕ ਸਾਈਡ ਤੇ ਕੁੜੀ ਬੈਠੀ ਆਈ ਖੂਬ ਇੰਜੋਏ ਕੀਤਾ ਮੂਵੀ ਨੂੰ ਖੂਬ ਚੰਗੀਆਂ ਮੋਟੀਆਂ-ਮੋਟੀਆਂ ਗਾਲਾਂ ਵੀ ਸੀ ਉਹਦੇ ਵਿੱਚ ਬਟ ਉਹਨਾਂ ਗਾਲਾਂ ਨੇ ਮੇਰੇ ਬੱਚਿਆਂ ਨੂੰ ਉਹ ਸਬਕ ਸਿਖਾਇਆ ਕਿ ਤਾਂ ਅੱਜ ਮੇਰੇ ਬੱਚੇ ਹੋ ਸਕਦਾ ਇੱਕ ਚੰਗੇ ਰਾਹ ਤੇ ਉੱਤੇ ਤੁਰੇ ਜਾਂਦੇ ਨੇ ਔਰ ਅੱਜ ਉਸ ਵੇਲੇ ਮੇਰੇ ਲਈ ਬੜੀ ਖੁਸ਼ੀ ਹੋਈ ਜਦੋਂ ਕਿ ਮੇਰੇ ਇਲਾਕੇ ਦੇ ਕੈਬਨਿਟ ਮਿਨਿਸਟਰ ਅ ਕਟਾਰੂ ਚੱਕ ਜੀ ਦੇ ਮੈਨੂੰ ਫੋਨ ਕੀਤਾ ਮੇਰੀ ਬੇਟੀ ਨੂੰ ਫੋਨ ਕੀਤਾ ਸਰਦਾਰ ਭਗਵੰਤ ਮਾਨ ਜੀ ਨੇ ਅ ਅਰੋੜਾ ਜੀ ਨੇ ਜਿਹੜਾ ਹੈ ਉਹ ਸਾਰਾ ਗਵਰਨਮੈਂਟ ਦੀ ਵੈਬਸਾਈਟ ਦੇ ਉੱਤੇ ਜਿਹੜਾ ਮੇਰੀ ਬੇਟੀ ਤੇ ਜਿਹੜੀਆਂ ਨਾਲ ਦੋ ਬੇਟੀਆਂ ਹੋਰ ਸਿਲੈਕਟ ਹੋਈਆਂ ਨੇ ਉਹਨਾਂ ਦਾ ਸਭ ਕੁਝ ਸ਼ੇਅਰ ਕੀਤਾ ਇਸ ਤੋਂ ਵੱਧ ਖੁਸ਼ੀ ਸਾਡੇ ਲਈ ਕੀ ਹੋ ਸਕਦੀ ਹੈ ਜੀ ਮੈਂ ਚਾਹੁੰਦਾ ਕਿ ਹਰ ਕੋਈ ਪਰਮਾਤਮਾ ਹਰ ਜੀਵਾਂ ਨੂੰ ਇਸ ਤਰ੍ਹਾਂ ਦੀ ਖੁਸ਼ੀਆਂ ਜੜੀ ਆ ਉਹ ਦਵੇ ਜੀ ਧੰਨਵਾਦ ਜੀ ਉਹਨਾਂ ਉਹਨਾਂ ਬੱਚਿਆਂ ਲਈ ਕੀ ਸਨੇਹਾ ਹੈ ਜਿਹੜੇ ਆਪਣੇ ਆਪ ਨੂੰ ਮਸ਼ੀਰ ਵਿੱਚ ਬੈਠ ਕੇ ਦੂਜਾ ਉਹਨਾਂ ਪੇਰੈਂਟਸ ਨੂੰ ਕੀ ਸਨੇਹਾ ਜਿਹੜੇ ਦੇਖੋ ਜੀ ਮੈਂ ਇੱਕ ਗੱਲ ਕਹਿਣੀ ਚਾਹੂਗਾ ਅਸੀਂ ਸਾਰੀ ਫੈਮਲੀ ਜਿਹੜੀ ਹੈ ਓਸ਼ੋ ਦੇ ਨਾਲ ਜੁੜੀ ਹੋਈ ਹੈ ਅਸੀਂ ਸਾਰੀ ਫੈਮਲੀ ਮੈਡੀਟੇਸ਼ਨ ਤੇ ਜਾਂਦੇ ਹਾਂ ਮੇਰੇ ਵਾਈਫ ਬਹੁਤ ਤਗੜੇ ਮੈਡੀਟੇਟਰ ਨੇ ਮੇਰੇ ਬੱਚੇ ਆ ਉਹ ਬਹੁਤ ਮੈਡੀਟੇਸ਼ਨ ਕਰਦੇ ਆ ਬਹੁਤ ਮੈਡੀਟੇਸ਼ਨ ਕਰਦੇ ਆ ਲੇਕਿਨ ਇਸ ਮੈਡੀਟੇਸ਼ਨ ਨੇ ਮੇਰੇ ਬੱਚਾ ਨੂੰ ਜਿਹੜਾ ਹੈ ਉਹ ਭਟਕਣਾ ਜਿਹੜਾ ਉਹ ਬਿਲਕੁਲ ਭੁਲਾ ਦਿੱਤਾ ਹੀ ਵੀ ਕਿਸੇ ਲਾਈਨ ਦੇ ਉੱਤੇ ਭਟਕਣਾ ਮੇਰੀ ਬੇਟੀ ਦਾਜੀ ਇਹ ਮੈਂ ਤੁਹਾਨੂੰ ਇੱਕ ਸ਼ੇਅਰ ਕਰਨੀ ਚਾਹੂੰਗਾ ਇਹ ਮੈਂ ਗੱਲ ਸ਼ੇਅਰ ਕਰਨੀ ਚਾਹੂੰਗਾ ਕਿ ਮੇਰੀ ਬੇਟੀ ਦਾ ਫੇਵਰਟ ਡਰੈਸ ਕੀ ਸੀ ਜੀ ਚੱਪਲ ਐਡੀਡਸ ਦਾ ਪਜਾਮਾ ਔਰ ਟੀ-ਸ਼ਰਟ ਪਾ ਕੇ ਤੇ ਚੱਲ ਜਾ ਜਦੇ ਤੇ ਆਪਣੀ ਕਿੱਟ ਲੈ ਕੇ ਇੰਨੇ ਚੜ ਜਾਣਾ ਔਰ ਮੈਨੂੰ ਲੱਗਦਾ ਵੀ ਮੇਰੀ ਬੇਟੀ ਤੇ ਸ਼ਾਇਦ ਸਾਰਾ ਇੰਡੀਆ ਜਿਹੜਾ ਹੈ ਔਰ ਇੱਕ ਦਿਨ ਵੀ ਮੇਰੀ ਬੇਟੀ ਬੇਟੀਆਂ ਜੇ ਬੱਚਿਆਂ ਨੂੰ ਸਹੀ ਐਜੂਕੇਸ਼ਨ ਹੈ ਬੱਚਿਆਂ ਨੂੰ ਸਹੀ ਐਜੂਕੇਸ਼ਨ ਹੈ ਮੈਂ ਦਾਅਵੇ ਨਾਲ ਇੱਕ ਗੱਲ ਕਹਿ ਸਕਦਾ ਕਿ ਉਹਨਾਂ ਬੱਚਿਆਂ ਨੂੰ ਕਿਸੇ ਕੈਰੀਅਰ ਦੀ ਆ ਜਿਹੜੇ ਬੱਚੇ ਬਾਹਰਲੇ ਮੁਲਕਾਂ 'ਚ ਜਾ ਰਹੇ ਨੇ ਇਹਨਾਂ ਨੇ ਪੈਸਾ ਖਰਚ ਕਰਕੇ ਉਹਨਾਂ ਨੂੰ ਕੋਈ ਲੋੜ ਨਹੀਂ ਆ ਜੇ ਤੁਹਾਡੇ ਬੱਚੇ ਦੀ ਐਜੂਕੇਸ਼ਨ ਸਹੀ ਆ ਤੁਹਾਡੇ ਬੱਚੇ ਨੂੰ ਜੇ ਇੱਕ ਚੰਗੇ ਟੀਚਰ ਮਿਲ ਜਾਂਦੇ ਆ ਤੇ ਇਹ ਗੱਲ 100% ਸਹੀ ਆ ਕਿ ਉਹ ਬੱਚਾ ਕਦੇ ਪਟਕਦਾ ਨਹੀਂ ਬੱਚੇ ਨੂੰ ਇੱਕ ਕਾਉਂਸਲਿੰਗ ਦੀ ਲੋੜ ਆ ਇੱਕ ਬੱਚੇ ਨੂੰ ਸਹੀ ਰਸਤਾ ਜਿਹੜੀ ਹੈ ਉਹ ਦੇਣ ਦੀ ਜ਼ਰੂਰਤ ਆ ਮੇਰਾ ਨਾਮ ਸਰਜੀਤ ਕੋਹੜਾ ਅੱਜ ਮੈਨੂੰ ਬਹੁਤ ਖੁਸ਼ੀ ਆ ਕਿ ਮੇਰੀ ਬੇਟੀ ਨੇ ਮਤਲਬ ਇੰਡੀਅਨ 에ਅਰ ਫੋਰਸ ਦੇ ਵਿੱਚ ਜਿਹੜੀ ਸਿਲੈਕਟ ਹੋਈ ਆ ਸ਼ੁਰੂ ਤੋਂ ਹੀ ਮੇਰੀ ਬੇਟੀ ਦਾ ਔਰ ਮੇਰੇ ਹਸਬੰਡ ਔਰ ਦਾਦੀ ਇਸ ਦੀ ਦਾਦੀ ਦਾ ਜਿਹੜਾ ਸਪਨਾ ਸੀਗਾ ਕਿ ਬੱਚੇ ਜਿਹੜੇ ਆ ਉਹ ਡਿਫੈਂਸ ਜਾਨ ਕਿਉਂਕਿ ਇਹਨਾਂ ਦੀ ਜਿਹੜੀ ਐਜੂਕੇਸ਼ਨ ਆ ਉਹ ਆਰਮੀ 에어 ਫੋਰਸ ਸਕੂਲ ਦੀ ਸ਼ੁਰੂ ਤੋਂ ਹੀ ਜੜੀ ਰਹੀ ਹੈ। ਆਰ ਹਨੂਰ ਦਾ ਜਿਹੜਾ ਵੱਡਾ ਬ੍ਰਦਰ ਹੈ অলਰੈਡੀ ਜਿਹੜਾ ਏ ਇੰਡੀਅਨ 에어 ਫੋਰਸ ਵਿੱਚ ਐਜ਼ ਅ ਪਾਇਲਟ ਜਿਹੜਾ ਉਹ ਵਰਕ ਕਰ ਰਿਹਾ ਹੈ, ਜੌਬ ਕਰ ਰਿਹਾ ਹੈ। ਆਰ ਇਹ ਆ ਕਿ ਨੂਰ ਦਾ ਜਿਹੜਾ ਸੀਗਾ ਕਿਉਂਕਿ ਮੈਂ ਨੂਰ ਦੇ ਨਾਲ ਇੰਨਾ ਨਹੀਂ ਰਹੀ ਛੋਟੇ ਹੁੰਦੇ ਤੋਂ ਪਰ ਉਹਦੇ ਦਾਦੀ ਔਰ ਉਹਦੇ ਪਾਪਾ ਜਿਹੜੇ ਸ਼ੁਰੂ ਤੋਂ ਹੀ ਰਹੇ ਆ। ਅਰੇ ਨੂਰ ਹਮੇਸ਼ਾ ਨੂਰ ਨੂੰ ਨੂਰ ਨੇ ਮਤਲਬ ਬੜਾ ਸਟਰਗਲ ਹੈ ਜਦੋਂ ਦੇਖਣਾ ਮਤਲਬ ਕਦੀ ਵੀ ਇਹ ਨਹੀਂ ਆਉਂਦੇ ਸੋਚਿਆ ਕਿ ਮੈਂ ਮਤਲਬ ਐ ਮਤਲਬ ਕਿਸੇ ਵੀ ਕੋਈ ਨਹੀਂ ਜਾਣਾ ਮਤਲਬ ਸਟੱਡੀ ਲਈ ਨਹੀਂ ਹਮੇਸ਼ਾ ਨੇ ਕਹਿਣਾ ਮਮਾ ਮੈਂ ਪਾਸ ਹੋऊंगी ਮਮਾ ਮੈਂ ਜਾਣਾ ਆ 3 ਵਜੇ ਪਾਪਾ ਨੇ ਬੱਸ ਸਟੈਂਡ ਤੇ ਛੱਡ ਕੇ ਆਣਾ ਕਦੀ ਇਨੇ ਹੇਜਿਟੇ ਨਹੀਂ ਕਰਨਾ ਜਿਸ ਤਾ ਵੀ ਨੇ ਟੀ-ਸ਼ਰਟ ਡਾਲੀ ਆ ਬਸ ਉਸੇ ਤਰ੍ਹਾਂ ਹੀ ਜਾਣਾ ਪਰ ਮੈਂ ਇਹ ਅੱਜ ਇਹੀ ਸਾਰੇ ਪੇਰੈਂਟਸ ਮੋਰ ਮਦਰਜ਼ ਮੈਂ ਕਹੂੰਗੀ ਕਿ ਬੇਟੀਆਂ ਟਰਸਟ ਰੱਖੋ ਮਦਰ ਦੇ ਨਾਲ ਨਾਲ ਫਰੈਂਡ ਬਣੋ ਆਰ ਹਮੇਸ਼ਾ ਜਿਹੜੀਆਂ ਵਾ ਬੇਟੀਆਂ ਤੁਹਾਡਾ ਸਾਥ ਦੇਣਗੀਆਂ ਔਰ ਕਦੇ ਵੀ ਉਹ ਮਤਲਬ ਗਮਰਾ ਨਹੀਂ ਹੋਣਗੀਆਂ ਔਰ ਅੱਛਾ ਜਿਹੜਾ ਉਹ ਮਾਲਕ ਦੇ ਨਾਲ ਵੀ ਥੋੜਾ ਜੁੜੋ ਦੇਖੋ ਜੀਵਨ ਜਿਹੜਾ ਜੀਵਨ ਜੀਣਾ ਆਏ ਆ ਆਪਾਂ ਬਸ ਜੁਣਾ ਚਾਹੀਦਾ ਪਤਾ ਲੱਗਾ ਮੈਨੂੰ ਵੀ ਬੇਟੀ ਨੇ ਜਿਹੜਾ ਆ ਇਹ ਮੋਰਚਾ ਜਿਹੜਾ ਫੜੇ ਕਰ ਲਿਆ ਤੇ ਕਿਵੇਂ ਦਾ ਸਾਰੇ ਪਰਿਵਾਰ ਦੇ ਵਿੱਚ ਮੇਰਾ ਨਾਮ ਸਾਰੇ ਸਾਰੇ ਦਾਦੀ ਇਹਦੇ ਪਾਪਾ ਔਰ ਅਨਵੂਰ ਇਹਦੀ ਕਜਨ ਆਏ ਹੋਇਆ ਬਹੁਤ ਖੁਸ਼ੀ ਗਏ ਅਸੀਂ ਚਲੋ ਨੂਰ ਦਾ ਜੋ ਸੁਪਨਾ ਸੀਗਾ ਡ੍ਰੀਮ ਸੀਗਾ ਉਹ ਜਿਹੜਾ ਫੁੱਲਫਿਲ ਹੋਇਆ ਹੈ ਦੇਖ ਉਹਨਾਂ ਨੂੰ ਬੱਚਿਆਂ ਨੂੰ ਕੀਸ ਨੇ ਆ ਜਾਣਾ ਕਹਿੰਦੇ ਜਿਹੜੇ ਆਪਣੀ ਲਾਈਫ ਨੂੰ ਭੁੱਲ ਕੇ ਇਹਨਾਂ ਆ ਸ਼ਾਂਤ ਮੈਂ ਉਹ ਬੱਚਿਆਂ ਨੂੰ ਵੀ ਕਹਿਣਾ ਚਾਹੂੰਗੀ ਔਰ ਪੇਰੈਂਟਸ ਵੀ ਦੇਣਾ ਸੁਨਾਹ ਦੇਣਾ ਚਾਹੂੰਗੀ ਕਿ ਆਪ ਪੇਰੈਂਟਸ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਦੀ ਜਿਹੜੀ ਥੋੜੀ ਜੀ ਗਾਈਡਲਾਈਨਸ ਉਹਨਾਂ ਦੇ ਨਾਲ ਅਟੈਚ ਰਹਿਣ ਉਹਨਾਂ ਨੂੰ ਕਾਉਂਸਲ ਕਰਨ ਉਹਨਾਂ ਨੂੰ ਚੈੱਕ ਕਰਨ ਉਹਨਾਂ ਦੀਆਂ ਜਿਹੜੀਆਂ ਜੋ ਵੀ ਉਹਨਾਂ ਦੀਆਂ ਭਾਵਨਾਵਾਂ ਹੈਗੀਆਂ ਉਹਨਾਂ ਦੀ ਫੀਲਿੰਗ ਨੂੰ ਸਮਝਣ ਕਿ ਕੀ ਬਣਨਾ ਚਾਹੁੰਦੇ ਆ ਕੀ ਕਰਨਾ ਚਾਹੁੰਦੇ ਆ ਮਤਲਬ ਇਹ ਨਹੀਂ ਹੈ ਕਿ ਇੱਕਦਮ ਤਨੀ ਉਹਦੇ ਤੇ ਥੋਪ ਦੋ ਜਾ ਉਹਨੂੰ ਡਾਂਟੋ ਨਹੀਂ ਉਹਨਾਂ ਦੀਆਂ ਜਿਹੜੀਆਂ ਜੋਦ ਨਹੀਂ ਐਕਸਪ੍ਰੈਸ ਭਾਵਨਾਵਾਂ ਆ ਫੀਲਿੰਗ ਉਹਨੂੰ ਸਮਝੋ ਉਹਦੇ ਉਸ ਵੱਲ ਚੱਲਣ ਦਿਓ ਬੱਚਾ ਕਦੇ ਵੀ ਨਸ਼ਾ ਨਹੀਂ ਕਰੇਗਾ